ਮੇਰੇ ਚੈਨਲ booksinpunjabi ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਕਿ ਸਕਾਰਾਤਮਕ ਸਵੈ ਗੱਲਬਾਤ ਸਾਡੇ ਜੀਵਨ ਵਿੱਚ ਕੀ ਮਹੱਤਤਾ ਰੱਖਦੀ ਹੈ। ਸਕਾਰਾਤਮਕ ਤੋਂ ਭਾਵ ਹੈ ਹਾਂ ਪੱਖੀ ਸੋਚ, ਜਿਸ ਨੂੰ ਅਸੀਂ ਪੋਜ਼ਿਟਿਵ ਥਿੰਕਿੰਗ ਵੀ ਕਹਿੰਦੇ ਹਾਂ। ਸਵੈ ਗੱਲਬਾਤ ਤੋਂ ਭਾਵ ਹੈ ਆਪਣੇ ਆਪ ਨਾਲ ਗੱਲਾਂ ਕਰਨੀਆਂ। ਹਰ ਇਨਸਾਨ ਆਪਣੇ ਆਪ ਨਾਲ ਸਭ ਤੋਂ ਵਧੇਰੇ ਸਮਾਂ ਬਤੀਤ ਕਰਦਾ ਹੈ ਤੇ ਉਹ ਆਪਣੇ ਮਨ ਵਿੱਚ ਆਪਣੇ ਆਪ ਨਾਲ ਗੱਲਾਂ ਕਰਦਾ ਹੈ। ਸਕਾਰਾਤਮਕ ਸਵੈ ਗੱਲਬਾਤ ਭਾਵ ਹਾਂ ਪੱਖੀ ਰੂਪ ਵਿੱਚ ਆਪਣੇ ਆਪ ਨਾਲ ਗੱਲਬਾਤ ਕਰਨਾ। ਸਕਾਰਾਤਮਕ ਸਵੈ ਗੱਲਬਾਤ ਸਾਡੇ ਜੀਵਨ ਵਿੱਚ ਇੱਕ ਅਹਿਮ ਰੋਲ ਅਦਾ ਕਰਦੀ ਹੈ। ਇਹ ਨਾ ਸਿਰਫ ਸਾਡੇ ਵਿਚਾਰਾਂ ਨੂੰ ਉੱਚਾ ਚੁੱਕਦੀ ਹੈ, ਸਗੋਂ ਸਾਡੀ ਮਾਨਸਿਕ ਸਿਹਤ ਨੂੰ ਵੀ ਵਧੀਆ ਰੱਖਦੀ ਹੈ। ਇਸ ਨਾਲ ਸਾਡੇ ਜੀਵਨ ਦਾ ਵਿਅਕਤੀਗਤ ਰੂਪ ਵਿੱਚ ਵਧੇਰੇ ਵਿਕਾਸ ਹੁੰਦਾ ਹੈ। ਆਪਣੇ ਜੀਵਨ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਹਮੇਸ਼ਾ ਖਿੜੇ ਮੱਥੇ ਪ੍ਰਵਾਨ ਕਰੋ, ਕਿਉਂਕਿ ਮੁਸ਼ਕਲਾਂ ਹਮੇਸ਼ਾ ਤੁਹਾਨੂੰ ਮਜ਼ਬੂਤ ਬਣਾਉਣ ਵਾਸਤੇ ਆਉਂਦੀਆਂ ਹਨ, ਨਾ ਕਿ ਕਮਜ਼ੋਰ ਬਣਾਉਣ ਵਾਸਤੇ। ਜਦੋਂ ਵੀ ਤੁਹਾਡੇ ਜੀਵਨ ਵਿੱਚ ਕੋਈ ਘਟਨਾ ਘਟਦੀ ਹੈ, ਤੁਸੀਂ ਹਮੇਸ਼ਾ ਹੀ ਉਸ ਵਿੱਚੋਂ ਕੁਝ ਚੰਗਾ ਲੱਭਣ ਦੀ ਕੋਸ਼ਿਸ਼ ਕਰੋ। ਤੁਹਾਡੇ ਇਸ ਹਾਂ ਪੱਖੀ ਨਜ਼ਰੀਏ ਨਾਲ ਹੀ ਤੁਹਾਡੇ ਮਨ ਵਿੱਚ ਚੰਗੇ ਵਿਚਾਰ ਪੈਦਾ ਹੋਣਗੇ ਤੇ ਇਹ ਤੁਹਾਨੂੰ ਸਟ੍ਰੈਸ ਅਤੇ ਡਿਪਰੈਸ਼ਨ ਵਰਗੀਆਂ ਬਿਮਾਰੀਆਂ ਤੋਂ ਬਚਾਈ ਰੱਖਣਗੇ। ਜਿਵੇਂ ਕਿਹਾ ਜਾਂਦਾ ਹੈ ਕਿ ਜਿਹੋ ਜਿਹਾ ਤੁਸੀਂ ਬੀਜ ਬੀਜੋਗੇ, ਉਹੋ ਜਿਹਾ ਹੀ ਫਲ ਕੱਟੋਗੇ। ਉਸੇ ਤਰ੍ਹਾਂ ਜਿਹੋ ਜਿਹੇ ਤੁਸੀਂ ਆਪਣੇ ਮਨ ਵਿੱਚ ਵਿਚਾਰ ਲੈ ਕੇ ਆਓਗੇ, ਉਹੋ ਜਿਹੀ ਹੀ ਤੁਹਾਡੀ ਮਾਨਸਿਕ ਸਿਹਤ ਹੋਵੇਗੀ। ਇਹ ਸਾਡੇ ਵਿਚਾਰ ਅਤੇ ਸਵੈ ਗੱਲਬਾਤ ਹੀ ਹੈ ਜੋ ਸਾਨੂੰ ਕਿਸੇ ਕੰਮ ਨੂੰ ਪੂਰਾ ਕਰਨ ਲਈ ਪ੍ਰੇਰਿਤ ਵੀ ਕਰ ਸਕਦੀ ਹੈ ਅਤੇ ਉਸ ਕੰਮ ਨੂੰ ਨੇਪਰੇ ਚਾੜ੍ਹਨ ਵਿੱਚ ਰੁਕਾਵਟ ਵੀ ਬਣ ਸਕਦੀ ਹੈ। ਜੇਕਰ ਕੋਈ ਇਨਸਾਨ ਸੋਚਦਾ ਹੈ ਕਿ ਇਹ ਕੰਮ ਮੈਂ ਕਰ ਸਕਦਾ ਹਾਂ ਜਾਂ ਇਹ ਕੰਮ ਮੇਰੇ ਲਈ ਸੰਭਵ ਹੈ, ਤਾਂ ਉਸ ਦਾ ਮਾਨਸਿਕ ਪੱਧਰ ਬਹੁਤ ਉੱਚਾ ਹੋ ਜਾਵੇਗਾ ਤਾਂ ਉਹ ਜ਼ਰੂਰ ਹੀ ਉਸ ਕੰਮ ਵਿੱਚ ਸਫਲ ਹੋਵੇਗਾ। ਦੂਸਰੇ ਪਾਸੇ ਜੇ ਅਜਿਹਾ ਕਿਹਾ ਜਾਵੇ ਕਿ ਇਹ ਕੰਮ ਮੇਰੇ ਲਈ ਨਹੀਂ ਹੈ, ਇਹ ਕੰਮ ਮੇਰੇ ਲਈ ਬਹੁਤ ਔਖਾ ਹੈ, ਤਾਂ ਇਹ ਕੰਮ ਮੈਂ ਨਹੀਂ ਕਰ ਸਕਦਾ, ਤਾਂ ਉਹ ਇਨਸਾਨ ਉਹ ਕੰਮ ਪੱਕਾ ਹੀ ਨਹੀਂ ਕਰ ਸਕੇਗਾ। ਹਾਂ ਪੱਖੀ ਗੱਲਬਾਤ ਸਾਡੇ ਵਿੱਚ ਆਤਮ ਵਿਸ਼ਵਾਸ ਵਧਾਉਂਦੀ ਹੈ। ਜਿਸ ਤਰ੍ਹਾਂ ਮਨ ਦੇ ਹਾਰੇ ਹਾਰ ਹੈ, ਮਨ ਕੇ ਜੀਤੇ ਜੀਤ। ਜਦੋਂ ਅਸੀਂ ਆਪਣੇ ਨਾਲ ਅਜਿਹੀ ਸਕਾਰਾਤਮਕ ਗੱਲ ਕਰਦੇ ਹਾਂ ਤਾਂ ਤਾਂ ਸਾਡਾ ਆਤਮ ਵਿਸ਼ਵਾਸ ਬਹੁਤ ਹੀ ਮਜ਼ਬੂਤ ਹੋ ਜਾਂਦਾ ਹੈ। ਉਦਾਹਰਨ ਦੇ ਤੌਰ ਤੇ ਜਦੋਂ ਸਾਡੇ ਸਾਹਮਣੇ ਕੋਈ ਔਖਾ ਕੰਮ ਹੋਵੇ, ਪਰ ਸਾਡੇ ਮਨ ਵਿੱਚ ਇਹ ਵਿਚਾਰ ਆਵੇ ਕਿ ਇਹ ਕੰਮ ਮੈਂ ਕਰ ਸਕਦਾ ਹਾਂ, ਤਾਂ ਅਸੀਂ ਵਧੇਰੇ ਉਤਸ਼ਾਹ ਨਾਲ ਉਸ ਤੇ ਵਧੇਰੇ ਸਖਤ ਮਿਹਨਤ ਕਰਾਂਗੇ। ਅਸੀਂ ਉਸ ਟੀਚੇ ਦੀ ਪ੍ਰਾਪਤੀ ਲਈ ਹਰ ਤਰ੍ਹਾਂ ਦਾ ਸੰਘਰਸ਼ ਕਰਨ ਲਈ ਤਿਆਰ ਹੋਵਾਂਗੇ। ਜਦੋਂ ਅਸੀਂ ਆਪਣੇ ਆਪ ਨਾਲ ਚੰਗੀਆਂ ਗੱਲਾਂ ਕਰਦੇ ਹਾਂ ਤਾਂ ਸਾਡਾ ਦਿਨ ਖੁਸ਼ਹਾਲ ਹੋ ਜਾਂਦਾ ਹੈ। ਜਿਵੇਂ ਕਿਹਾ ਜਾਂਦਾ ਹੈ ਕਿ ਜੇ ਤੂੰ ਜਿਵੇਂ ਦਾ ਤੂੰ ਸੋਚਦਾ ਹੈ, ਉਵੇਂ ਦਾ ਹੀ ਤੂੰ ਬਣਦਾ ਹੈ। ਆਪਣੇ ਆਪ ਨਾਲ ਹਾਂ ਪੱਖੀ ਰੂਪ ਵਿੱਚ ਗੱਲ ਕਰਨਾ, ਕਿਸੇ ਚੀਜ਼ ਦੇ ਚੰਗੇ ਪੱਖਾਂ ਨੂੰ ਦੇਖਣਾ ਸਾਡੇ ਫੈਸਲਾ ਲੈਣ ਦੀ ਯੋਗਤਾ ਨੂੰ ਵਧਾਉਂਦਾ ਹੈ।
ਇਸ ਨਾਲ ਸਾਨੂੰ ਸਾਡੇ ਟੀਚੇ ਸਪਸ਼ਟ ਹੋ ਜਾਂਦੇ ਹਾਂ ਤੇ ਆਪਣੇ ਆਪ ਤੇ ਭਰੋਸਾ ਕਰਦੇ ਹੋਏ ਅਸੀਂ ਆਪਣੇ ਫੈਸਲੇ ਚੰਗੀ ਤਰ੍ਹਾਂ ਲੈ ਸਕਦੇ ਹਾਂ ਅਤੇ ਆਪਣੇ ਟੀਚੇ ਦੀ ਪ੍ਰਾਪਤੀ ਲਈ ਡਰ ਮੁਕਤ ਹੋ ਕੇ ਸੰਘਰਸ਼ ਕਰਨ ਲਈ ਤਿਆਰ ਹੋ ਜਾਂਦੇ ਹਾਂ। ਉਲਟ ਨਕਾਰਾਤਮਕ ਸੋਚ ਹਮੇਸ਼ਾ ਤਣਾਅ ਹੀ ਵਧਾਉਂਦੀ ਹੈ। ਆਪਣੇ ਆਪ ਨਾਲ ਨਾ ਪੱਖੀ ਗੱਲਾਂ ਕਰਨਾ ਸਾਨੂੰ ਚਿੰਤਾ ਅਤੇ ਤਣਾਅ ਦੇ ਗੇੜ ਵਿੱਚ ਪਾ ਦਿੰਦਾ ਹੈ, ਪਰ ਜੋ ਹੋਇਆ ਚੰਗੇ ਲਈ ਹੋਇਆ ਵਰਗੇ ਸ਼ਬਦ ਸਾਨੂੰ ਤਣਾਅ ਮੁਕਤ ਕਰ ਦਿੰਦੇ ਹਨ। ਇਸ ਲਈ ਹਮੇਸ਼ਾ ਆਪਣੇ ਆਪ ਨਾਲ ਚੰਗੀ ਚੰਗੀ ਗੱਲਬਾਤ ਕਰੋ। ਇੱਥੇ ਅਸੀਂ ਇੱਕ ਖਿਡਾਰੀ ਦਾ ਜੀਵਨ ਇੱਕ ਮਿਸਾਲ ਦੇ ਤੌਰ ਤੇ ਦੇਖ ਸਕਦੇ ਹਾਂ। ਜਦੋਂ ਕੋਈ ਖਿਡਾਰੀ ਖੇਡ ਦੇ ਮੈਦਾਨ ਵਿੱਚ ਜਿੱਤਣ ਲਈ ਉਤਰਦਾ ਹੈ, ਤਾਂ ਉਹ ਆਪਣੇ ਮਨ ਨੂੰ ਸਕਾਰਾਤਮਕ ਗੱਲਾਂ ਨਾਲ ਭਰਦਾ ਹੈ। ਉਹ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਇਹ ਕਰ ਸਕਦਾ ਹਾਂ। ਉਸ ਦੀ ਇਹ ਸੋਚ ਹੀ ਖੇਡ ਮੈਦਾਨ ਵਿੱਚ ਉਸ ਦੇ ਚੰਗੇ ਪ੍ਰਦਰਸ਼ਨ ਨੂੰ ਨਿਸ਼ਚਿਤ ਕਰਦੀ ਹੈ। ਸਕਾਰਾਤਮਕ ਸਵੈ ਗੱਲਬਾਤ ਸਾਡੀ ਜ਼ਿੰਦਗੀ ਨੂੰ ਉਚਾਈਆਂ ਤੱਕ ਪਹੁੰਚਾ ਸਕਦੀ ਹੈ। ਇਸ ਨਾਲ ਸਾਨੂੰ ਨਾ ਸਿਰਫ ਆਪਣੇ ਜੀਵਨ ਵਿੱਚ ਆਪਣੇ ਪ੍ਰਤੀ ਸਤਿਕਾਰ ਮਹਿਸੂਸ ਹੁੰਦਾ ਹੈ, ਸਗੋਂ ਸਾਡਾ ਮਨ ਵਧੇਰੇ ਸ਼ਾਂਤ ਰਹਿੰਦਾ ਹੈ ਤੇ ਅਸੀਂ ਖੁਸ਼ ਰਹਿੰਦੇ ਹਾਂ। ਇਸ ਲਈ ਸਾਨੂੰ ਹਮੇਸ਼ਾ ਹੀ ਆਪਣੇ ਆਪ ਨਾਲ ਉਤਸ਼ਾਹ ਭਰੀਆਂ ਗੱਲਾਂ ਕਰਨੀਆਂ ਚਾਹੀਦੀਆਂ ਹਨ। ਅੰਤ ਵਿੱਚ ਅਸੀਂ ਅਜਿਹਾ ਹੀ ਕਹਿ ਸਕਦੇ ਹਾਂ ਕਿ ਸਵੈ ਗੱਲਬਾਤ ਇੱਕ ਬੀਜ ਨੂੰ ਪਾਣੀ ਦੇਣ ਦੇ ਬਰਾਬਰ ਹੈ। ਜਿਹੋ ਜਿਹਾ ਤੁਸੀਂ ਉਸ ਨੂੰ ਪਾਣੀ ਦਿਓਗੇ, ਉਹੋ ਜਿਹੇ ਵਿਚਾਰ ਤੁਹਾਡੇ ਮਨ ਵਿੱਚ ਉਤਪੰਨ ਹੋਣਗੇ ਤੇ ਉਹੋ ਜਿਹਾ ਹੀ ਤੁਹਾਡਾ ਜੀਵਨ ਬਣੇਗਾ। ਜੇਕਰ ਤੁਹਾਨੂੰ ਮੇਰੀ ਇਹ ਪੇਸ਼ਕਸ਼ ਚੰਗੀ ਲੱਗੀ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।